ਉਹਨਾਂ ਦੇ ਕੋਲ 1 ਕਰੋੜ ਅਰਬ ਪੈਸਾ ਹੈਗਾ ਜਿਸ ਦਾ ਸਾਹਬ ਨਹੀਂ ਲਿਆ ਜਾਂਦਾ ਤੇ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ ਕਿ ਇਹ ਖੁਫੀਆ ਏਜੰਸੀਆਂ ਨੂੰ ਪਾਰਲੀਮੈਂਟ ਤੋਂ ਜ਼ਿੰਮੇਵਾਰ ਬਣਾਓ ਜਿਵੇਂ ਅਮਰੀਕਾ ਦੀਆਂ ਜਿਵੇਂ ਬ੍ਰਿਟਾਨੀਆ ਦੀਆਂ ਖੁਫੀਆਈ ਏਜੰਸੀਆਂ ਜਿੰਨਾ ਫੇਰ ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੋਣ ਗਿਆ ਤਾਂ ਫੇਰ ਤੇ ਮਣਾਈਆਂ ਕਰਨੀਆਂ ਜਿਵੇਂ ਹੁਣ ਹੋ ਰਹੀ ਹੈ ਇਸ ਦੇ ਬਗੈਰ ਕਿਸੇ ਅਤਰਾ ਤੋਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਾ ਦੇਣੇ ਜੰਗ ਦੀ ਤਿਆਰੀਆਂ ਕਰਨ ਲੱਗ ਪਈਆਂ ਤਾਂ ਮੇਰਾ ਮਤਲਬ ਸਿਰੇ ਲੈਦਾ ਪਾਉ ਮੈਂ ਹਾਂਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦਲ ਖਾਲਸਾ ਵੱਲੋਂ ਖਾਲਿਸਤਾਨ ਨੂੰ ਲੈ ਕੇ ਜੋ ਪਿਛਲੇ ਦਿਨੀ ਬਰੇਗੰਡ ਮਨਾਈ ਗਈ ਹੈ ਜਿੱਥੇ 39ਵੀਂ ਬਰੇਗੰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੀ ਪਹੁੰਚੇ ਉਹਨਾਂ ਵੱਲੋਂ ਖਾਲਿਸਤਾਨ ਦੇ ਮੁੱਦੇ 'ਤੇ ਬੋਲਦੇ ਹੋਏ ਜੋ ਵੀ ਆਪਣੇ ਵਿਚਾਰ ਰੱਖੇ ਗਏ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਸਤਿਕਾਰਯੋਗ ਸਾਥੰਗਜੀ ਤਨਖਾਲਸਾ ਦੇ ਆਰਗੇਨਾਈਜ਼ਰਸ ਬਿੱਟੂ ਸਾਹਿਬ ਤੇ ਸਾਰਿਆਂ ਦਾ ਮੈਂ ਬਹੁਤ ਰਣੀ ਹੈ ਕਿ ਅੱਜ ਤੁਸੀਂ ਖਾਲਿਸਤਾਨ ਦੀ ਗੱਲ ਜਿਹੜਾ ਮਤਾ ਪੰਥ ਕਮੇਟੀ ਨੇ ਪਾਸ ਕੀਤਾ ਸੀਗਾ 1986 ਦੇ ਵਿੱਚ ਉਹਦੇ ਤੇ ਅੱਜ ਸਾਡੀ ਬੜੀ ਭਾਰੀ ਮੀਟਿੰਗ ਸੱਦੀ ਹੈ ਦੂਰੋਂ ਨੇੜੇੋਂ ਤੁਸੀਂ ਆਇਓ ਬਹੁਤ ਅਸੀਂ ਤੁਹਾਡੇ ਰਣੀ ਹੈ ਜਿਹੜਾ 1986 ਦੇ ਵਿੱਚ ਮਤਾ ਪਾਸ ਹੋਇਆ ਉਹ ਦੁਖਦਨਾਰ ਹੋਇਆ ਸੀ ਕਿਉਂਕਿ ਅੱਗੇ 1984 ਦੇ ਵਿੱਚ ਹਿੰਦੂ حکومت ਨੇ ਸੋਵੀਅਤ ਯੂਨੀਅਨ ਤੇ ਬ੍ਰਿਟਾਨੀਆ ਦੀ ਫੌਜ ਦੇ ਨਾਲ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਹਮਲੇ ਕੀਤੇ ਸੀ ਜੀਜੀ ਵਜ੍ਹਾ ਤੇ ਨਾਲ ਸੰਤ ਜਨ ਸਿੰਘ ਭੰਡਰਾ ਵਾਲਿਆਂ ਨੇ ਉਹਨਾਂ ਦੇ ਸਾਥੀਆਂ ਨੇ ਦਰਬਾਰ ਸਾਹਿਬ ਦੀ ਪੂਰੀ ਰੱਖਿਆ ਕੀਤੀ ਬੱਤਰ ਅਤੇ ਇਹ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਤੇ ਸੰਤ ਜਨੈਤ ਸਿੰਘ ਪੰਜਾਬ ਮੜਿਆ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦੂ ਹਕੂਮਤ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਪਰਵੇਸ਼ ਕਰਨ ਗਿਆ ਤਾਂ ਖਾਲਿਸਤਾਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਯਤਨ ਕਰਦੇ ਆਂ ਕਿ ਸਾਡਾ ਇੱਕ ਅਲੱਗ ਮੌਲਖ ਬਣੇ ਜੇ ਤੱਕ ਪਰਮਾਣੂ ਹਥਿਆਰ ਦੇ ਨਾਲ ਲਾਂਸ ਕਵਰਟ ਸੀਟ ਇਸਲਾਮਿਕ ਪਾਕਿਸਤਾਨ ਤੇ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਹਿੰਦੂ ਇੰਡੀਆ ਦੇ ਵਿਚਾਲੇ ਇੱਕ ਸਟੇਟ ਸਿਕ ਸਟੇਟ ਖੜੀ ਕੀਤੀ ਜਾਵੇ ਜਿਹੜੀ ਹਮੇਸ਼ਾ ਦੇ ਲਈ ਦੱਖਣ ਏਸ਼ੀਆ ਦੇ ਵਿੱਚ ਅਮਨ ਤੇ ਸੁੱਖ ਦੀ ਬਾਂਸਰੀ ਵੱਜਦੀ ਰਹੇ ਉੰਬੀ ਤੁਸੀਂ ਦੇਖਿਆ ਥੋੜੇ ਦਿਨ ਹੋਏ ਐ ਕਿ ਹਿੰਦ ਦੀ ਹਕੂਮਤ ਨੇ ਐਲਾਨ ਕੀਤਾ ਕਿ ਅਸੀਂ ਪਾਕਿਸਤਾਨ ਜਨਾਰ ਜੰਗ ਕਰਾਂਗੇ ਜਾਂ ਖਬਰ ਲਮਾਂਗੇ ਜਾਂ ਕੁਛ ਕਰਾਂਗੇ ਪਰ ਉਸ ਲਈ ਸਬੂਤ ਤਾਂ ਹੋਣਾ ਚਾਹੀਦਾ ਸਬੂਤ ਤੋਂ ਬਗੈਰ ਜੰਗ ਕਿਵੇਂ ਲਗਾ ਸਕਦੇ ਐ ਜੋ ਹਿੰਦੁਸਤਾਨ ਹੈ ਉਹ ਗਣਤੀ ਹਿੰਦੂਆਂ ਦੀ ਹੈ ਪਰ ਇਹਦੇ ਵਿੱਚ ਸਿੱਖ ਵੀ ਰੰਡੇ ਐ ਤੇ ਸਾਡੇ ਸਿੱਖਾਂ ਦੀ ਮਰਜ਼ੀ ਤੋਂ ਬਗੈਰ ਜੰਗ ਕਿਵੇਂ ਲੱਗੂਗਾ ਜਿਹੜੀ ਸਾਡੀ ਸਿੱਖਾਂ ਦੀ ਸਿਆਸਤ ਹੈ ਜਿਹੜੀ 1947 ਤੋਂ ਬਾਅਦ ਅਸੀਂ ਇਸ ਤੋਂ ਉਖੜ ਗਏ ਆਪਣਾ ਦੈਸ਼ ਨਹੀਂ ਬਣਾ ਸਕੇ ਅੱਜ ਜਿਹੜੀ ਵੀ ਸਲਾਹ ਇੰਡੀਆ ਕਰਦਾ ਹੈ ਮੋਦੀ ਕਰਦਾ ਉਹਦੀ ਸਰਕਾਰ ਕਰਦੀ ਹੈ ਨਾ ਤਾਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਸਾਡੀ رائے ਦਿੱਤੀ ਜਾਂਦੀ ਹੈ ਨਾ ਰੱਖਿਆ ਦੇ ਮਸਲਿਆਂ ਦੇ ਵਿੱਚ ਸਾਡੀ رائے ਦਿੱਤੀ ਜਾਂਦੀ ਹੈ ਨਾ ਵਿੱਤ ਦੇ ਮਸਲਿਆਂ ਦੇ ਵਿੱਚ ਨਾ ਖੇਤੀਬਾੜੀ ਦੇ ਵਿੱਚ ਤੇ ਜਿਹੜੀ ਮੋਤੀ ਸਾਹਿਬ ਦੀ ਇੱਕ ਕੈਬਨਟ ਸਿਕਿਉਰਿਟੀ ਮੀਟਿੰਗ ਹੈ ਜਿੱਥੇ ਫੈਸਲੇ ਕੀਤੇ ਜਾਂਦੇ ਆ ਕਿ جنگ ਹੋਣਾ ਹੈ ਨਹੀਂ ਹੋਣਾ ਉਹਦੇ ਵਿੱਚ ਵੀ ਸਿੱਖਾਂ ਦੀ ਕੋਈ ਨੁਮਾਇੰਦਗੀ ਨਹੀਂ ਹੈ ਸੋਚੀ ਨੁਮਾਇੰਦਗੀ ਨਹੀਂ ਹੈ ਤਾਂ ਫੇਰ ਸਿੱਖ ਉਹ ਸਲਾਹ ਦੇ ਨਾਲ ਸਿਮਤ ਨਹੀਂ ਹੋ ਸਕਦੇ ਬਾਕਾਇਰ ਸਿੱਖਾਂ ਨੂੰ ਪੁੱਛਿਆ ਇਹ ਸਾਰੀਆਂ ਸਕੀਮਾਂ ਚਲਾਉਣੀਆਂ ਸਾਡੇ ਲਈ ਬਹੁਤ ਭਾਰੂ ਹੈ ਤੇ ਮੁਸ਼ਕਲ ਹੈ ਕਿ ਜੇ ਸਾਨੂੰ ਬਹੁਤ ਗਿਣਤੀ ਹਿੰਦੂ ਨਾਲ ਲੈ ਕੇ ਨਹੀਂ ਚੱਲੂਗਾ ਉਹ ਕਹੂਗਾ ਕਿ ਸੇ ਨਾਲ ਚੱਲਣ ਜੇ ਨਾਲ ਚੱਲਣ ਲੱਗ ਪਈਏ ਫਿਰ ਅਸੀਂ Hindu ਬਣ ਜਵਾਂਗੇ ਜੇ ਬਹੁਜੰਚੇ ਸਾਨੂੰ ਨਾਲ ਲੈ ਕੇ ਚੱਲੂਗੇ ਫੇਰ ਸਾਡੀ ਅਨੇਜਾ ਜਿਹੜੀ ਕੌਮੀਅਤ ਹੈ ਉਹ ਸੁਰੱਖਿਤਰ ਹੋਊਗੀ ਸੋਈ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਜੇ ਜੋ ਵੀ ਸੈਂਟਰ ਬਗੈਰ ਸਾਡੇ ਪੁੱਛਿਆ ਇਹੋ ਜਿਹਾ ਗੱਲਾਂ ਕਰਦਾ ਹੈ ਕਿ ਪਾਕਿਸਤਾਨ ਦੇ ਨਾਲ ਜੰਗ ਲਾ ਲਓ ਜੰਗ ਲੱਗ ਸਕਦਾ ਹੈ ਪਰ ਇੰਡੀਆ ਦੇ ਕੋਲੇ ਸਬੂਤ ਤਾਂ ਹੋਣਾ ਚਾਹੀਦਾ ਕਿ ਜੋ ਕਸ਼ਮੀਰ ਦੇ ਵਿੱਚ ਬੇਗੁਨਾਹਾਂ ਦੇ ਕਤਲ ਕੀਤੇ ਗਏ ਹੈ ਉਹ ਪਾਕਿਸਤਾਨ ਨੇ ਕੀਤੇ ਹੈ ਬਗੈਰ ਕਿਸੇ ਸਬੂਤ ਤੋਂ ਜੰਗ ਲਾਉਣ ਦੀ ਗੱਲ ਕਰਨੀ ਮੈਂ ਸਮਝਦਾ ਅਸੀਂ ਜਿਹੜੇ ਜ਼ਗੂਰੀਏਤ ਪਸੰਦ ਸਿੱਖ ਹੈ ਅਸੀਂ ਇਹ ਗੱਲ ਸਹਿਮਤ ਨਹੀਂ ਹੋ ਸਕਦੇਗੇ خوفیا ایجنسی ہے آئی بی ہے رو ہے ملٹری انٹیلیجنس ہے کیبنٹ ہے نیشنل سیکورٹی ایڈوائزر ہے ملٹری انٹیلیجنس ہے جی پاکستان نے ہو جا قدم اٹھایا ہے. پھر انٹیلیجنس ایجنسیا نے کیوں نہیں دسیا ਉਨਾਂ ਦੇ ਕੋਲੇ ਕਰੋੜਾਂ ਅਰਬ ਪਰ ਪੈਸਾ ਹੈਗਾ ਜਿਸ ਦਾ ਸਾਬ ਨਹੀਂ ਲਿਆ ਜਾਂਦਾ ਤੇ ਮੈਂ ਪਾਰਲੀਮੈਂਟ ਦੇ ਵਿੱਚ ਪਿਆ ਸੀਗਾ ਕਿ ਇਹ ਖੁਫੀਆ ਏਜੰਸੀਆਂ ਨੂੰ ਪਾਰਲੀਮੈਂਟ ਨੂੰ ਜ਼ਿੰਮੇਵਾਰ ਬਣਾਓ ਜਿਵੇਂ ਅਮਰੀਕਾ ਦੀਆਂ ਜਿਵੇਂ ਬ੍ਰਿਟਾਨੀਆ ਦੀਆਂ ਖੁਫੀਆ ਏਜੰਸੀਆਂ ਜੰਨਾ ਚਿਰ ਇਹ ਹੈ ਪਾਰਲਮੈਂਟ ਨੂੰ ਜ਼ਿੰਮੇਵਾਰ ਨਹੀਂ ਹੋਣ ਗਿਆ ਤਫੀਰ ਤੇ ਮਣਾਈਆਂ ਕਰਨੀਆਂ ਜਿਵੇਂ ਹੁਣ ਹੋ ਰਹੀ ਹੈ ਸਿੱਕੇ ਬਗੈਰ ਕਿਸੇ ਇਤਲਾ ਤੋਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਾਦਣੇ جنگ ਦੀਆਂ ਤਿਆਰੀਆਂ ਕਰਨ ਲੱਗ ਪਈਆਂ ਤਾਂ ਮੇਰਾ ਮਤਲਬ ਸਿਰੇ ਦਾ ਪਾਉ ਮੈਂ ਸਾਡਾ ਹੱਕ ਹੈ ਤੁਹਾਡਾ ਫਰਜ਼ ਹੈ ਕਿ ਸਾਡੇ ਨਾਲ ਮੀਟਿੰਗ ਕਰੋ ਸਾਨੂੰ ਪੁੱਛੋ ਕਿ ਤੁਸੀਂ ਜੰਗ ਦੇ ਵਿੱਚ ਸ਼ਾਮਲ ਹੋਵੋਗੇ ਜਾਂ ਜੰਗ ਲੱਗ ਸਕਦਾ ਹੈ ਅਸੀਂ ਆਪਣੀ رائے ਦੇ ਸਕਦੇ ਹਾਂ ਅਕਸਰ ਕਿਛਲੀਆਂ ਸਦੀਆਂ ਦੇ ਵਿੱਚ ਨਦਰਸ਼ਾਹ ਤੋਂ ਅਬਦਾਨੀ ਤੋਂ ਬਾਤੀ ਹਮਲਾਵਾਰਾਂ ਤੋਂ ਸਾਡੇ ਸਿੱਖ ਸਰਦਾਰਾਂ ਨੇ ਉਹਨਾਂ ਨੂੰ ਪਿੱਛੇ ਮੋੜਿਆ ਸੀਗਾ ਤੇ ਫਿਰ ਹੁਣ ਕੀ ਗੱਲ ਹੋ ਗਈ ਹੈ ਕਿ ਤੁਸੀਂ ਬਗੈਰ ਸਾਨੂੰ ਪੁੱਛਿਆ ਅੰਦੇਸ਼ੀ ਜੰਗ ਲਾ ਦੇਣਾ ਅਸੀਂ ਜੇ ਕਹੀਏ ਅਸੀਂ ਗੜਨਗੇ ਹੀ ਨਹੀਂ ਫਿਰ ਤੁਹਾਨੂੰ ਕਿਹਸਾ ਲੱਗੂਗਾ ਇਹ ਤਾਂ ਔਮ ਦੀ ਮਰਜੀ ਹੈ ਅਸੀਂ ਲੈਦਾ ਹਾਂ ਉਹ ਵੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਦੋ ਚੀਜ਼ਾਂ ਦਿੱਤੀਆਂ ਇੱਕ ਤਾਂ ਸਾਡਾ ਨਵੇਂ ਦਾ ਧਰਮ ਬਣਾਤਾ ਇੱਕ ਲੈਦਾ ਪੌਮੀਅਤ ਦੇਤੀ ਫਿਰ ਜੇ ਸਤਨਾਂ ਦੂਜੀ ਪਾਤਸ਼ਾਹੀ ਨੇ ਸਾਨੂੰ ਗੁਰਮਤਿ ਦੇਤੀ ਜੋ ਰੂਮ ਚੀ ਦੀ ਲਿਪੀ ਜੇ ਥੀ ਹੁਣ ਜਿਹੜੇ ਤੁਸੀਂ ਹਿੰਦੂ ਹਿੰਦੀ ਪੜ੍ਹੇ ਹੋਏ ਹੋ ਤੁਸੀਂ ਮੈਨੂੰ ਦੱਸੋ ਕਿ ਹਿੰਦੀ ਦੇ ਵਿੱਚ ਘੋਟੇ ਦੇ ਕਹੋਗੇ ਜੋ ਕੋ ਰਾ ਕੇ ਕਹੋਗੇ ਸ਼ੋ ਮਹਾਰਾਜ ਨੇ ਪੂਰੀ ਯਾਰੀ ਕੀਤੀ ਹੈ ਠੀਕ ਜੇ ਧਰਮ ਦੇ ਦਿੱਤਾ ਤੇ ਇਸ ਨੂੰ ਪਉਮਿਥ ਵੀ ਜਣੀ ਹੈ ਜੀਜੀ ਪਾਤਸ਼ਾਹ ਨੇ ਬੋਲ ਬਣਾਤੇ ਗੋਇੰਦਵਾਲ ਸਾਹਿਬ ਕਿਉਂ ਕਰਕੇ ਜੇ ਧਰਮ ਬਣਾਇਆ ਤੇ ਕੌਮियत ਬਣਾਈ ਹੈ ਫਿਰ ਲੋਕ ਵੀ ਉਹਦੇ ਵਿੱਚ ਚਾਹੀਦੇ ਆ ਤੇ ਜਿਹੜੇ ਮਨੁੱਖ ਮ੍ਰਿਤ ਦੇ ਮਾਰੇ ਹੋਏ ਸੀਗੇ ਉਹਨਾਂ ਨੂੰ ਉਹੀ ਜਗ੍ਹਾ ਦੇ ਉੱਤੇ ਬਾੜੇ ਦੇ ਵਿੱਚ ਜਾ ਕੇ ਕੋਈ ਇਸ਼ਨਾਨ ਕਰ ਸਕਦਾ ਹੈ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦਾ ਹੈ ਇਸਨਾਰ ਸਿੱਖੀ ਪਰਫੁੱਲਤ ਹੋਈ ਹੈ। ਵਰਤੀ ਬਣੀ ਹੈ। ਫੌਮੀਅਤ ਬਣਾਈ। ਪੰਜਵੇਂ ਪਾਤਸ਼ਾਹ ਨੇ ਚਾਰ ਦਰਵਾਜੇ ਰੱਖ ਥੇ। ਕੋਈ ਵੀ ਮذਹਬ ਕੋਈ ਵੀ ਰੰਗ ਕੋਈ ਵੀ ਜਾਤ ਪਾਤ ਸਭ ਦਰਬਾਰ ਸਭਾ ਸਜਦੇ ਹਗੇ ਆ। ਛੇਵੇਂ ਪਾਤਸ਼ਾਹ ਨੇ ਮੇਰੇ ਪੀੜੀ ਸਾਨੂੰ ਸ਼ਸਤਰ ਦੇਤੇ। ਲੜਾਈ ਕਰਨੀ ਸਿਖਾਤੀ ਤੇ ਦੂਜੀ ਪਾਰਸ਼ਣ ਨੇ ਸਾਨੂੰ ਖਾੜੇ ਦੇ ਤੇ ਕਿ ਜਿੰਨਾ ਚਿਰ ਤੁਹਾਡੇ ਸੰ ਤਕੜਾ ਨਹੀਂ ਹੈ ਉਹਨਾਂ ਚਿਰ ਤੁਸੀਂ ਆਪਣੇ ਧਰਮ ਦੀ ਰੱਖਿਆ ਕਿਵੇਂ ਕਰੋਗੇ ਸੋ ਸਾਰੇ ਮਹਾਰਾਜ ਨੇ ਇੱਕ ਇੱਕ ਗਲਤੀ ਕੀਤੀ ਹੈ ਆਪਣੇ ਗੁਰੂ ਘਰ ਦੇ ਵਿੱਚ ਤੇ ਸਾਨੂੰ ਖੜਾ ਕੀਤਾ ਕਿ ਅਸੀਂ ਕਲੇ ਦਾ ਕੌਮ ਹੈ ਅੰਤ ਕਮੇਟੀ ਨੇ ਜੋ ਫੈਸਲਾ ਕੀਤਾ ਉਹਦੇ ਤੇ ਅਸੀਂ ਪੂਰਾ ਉਤਰੇ ਆਂ ਪਰ ਜਦੋਂ ਇਹੋ ਜਿਹੇ ਫੈਸਲੇ ਕਰਨੇ ਹੁੰਦੇ ਆ ਤਾਂ ਫੇਰ ਉਹਦੇ ਵਿੱਚ ਉਹੋ ਜਿਹੇ ਸਵਾਦ ਵੀ ਹੋਣੇ ਚਾਹੀਦੇ ਆ ਜਿਹੜੇ ਸਾਨੂੰ ਦੱਸਣ ਕਿ ਜੇ ਇਹ ਕਿ ਜਿਹੜਾ ਫੌਜ ਖਰੀਦੀ ਕੀਤੀ ਹੈ ਉਹਦੀਆਂ ਖੁਫੀਆ ਰਿਪੋਰਟਾਂ ਕਿੱਥੇ ਹੋਣਗੀਆਂ ਉਹਨਾਂ ਦੀ ਟ੍ਰੇਨਿੰਗ ਕਿੱਥੇ ਹੋਊਗੀ ਕਿਹੋ ਜਿਹੀ ਹੋਊਗੀ ਸੋ ਇਹ ਜਿਹੜੀਆਂ ਚੀਜ਼ਾਂ ਅਗਿਆਨ ਤੌਰ ਦੇ ਨਾ ਰ ਇਹ ਨਹੀਂ ਹੋਈਆਂ ਇਹਦਾ ਸਾਨੂੰ ਬਹੁਤ ਕਾਟਾ ਪਿਆ ਦੂਸਰੇ ਪਾਸੇ ਹਿੰਦੁਸਤਾਨ ਦੀ ਸਰਕਾਰ ਬਹੁਤ ਤਕੜੀ ਸੀ ਉਹਨਾਂ ਨੂੰ ਰੋਕਾਉਂਦਾ ਸੀਗਾ ਉਹਨਾਂ ਦੇ ਕੋਲੇ ਫੌਜੀ ਸੀਗੇ ਸਾਰਾ ਕੁਝ ਸੀਗੇ ਉਹਨਾਂ ਨੇ ਫਿਰ ਪੰਚਕਮੇਟੀ ਦੇ ਫੈਸਲੇ ਦੇ ਖਿਲਾਫ ਆਪਣੀ ਇੱਕ ਫੌਜ ਖੜੀ ਕਰਤੀ ਉਸ ਸਮੇਂ ਦੇ ਵਿੱਚ ਰੂਸ ਨੇ ਅਫਗਾਨਿਸਤਾਨ ਦਾ ਕਬਜ਼ਾ ਕੀਤਾ ਸੀਗਾ ਤੇ ਅਫਗਾਨਿਸਤਾਨ ਜਾਂ ਰੂਸ ਦੇ ਨਾਲ ਹਮੇਸ਼ਾ ਹਿੰਦੂਤਵਾ ਦੇ ਰਿਸ਼ਤੇ ਬਹੁਤ ਤਕੜੇ ਰਹੇ ਐ ਚਿਤਰੰਬਰਮ ਉਸ ਵੇਲੇ ਸਕਿਉਰਿਟੀ ਜਨਰਲ ਸਿਕਰ ਸੈਂਟਰ ਦਾ ਇਸ ਨੇ ਦੋ ਵੱਡੇ ਹਵਾਈ ਹਾਦਸੇ ਰੂਸੀ ਸਸ਼ਤਰਾਂ ਦੇ ਨਾਲ ਇੰਤਰੀਅਰ ਦੇ ਵਿੱਚ ਮੰਗਾਏ ਪਰ ਇੱਕ ਬਹੁਤ ਸਿਆਣਾ ਅਖਬਾਰ ਨਿਮੀਸ਼ ਸੀ ਜਿਹੜਾ ਆਕਸਫੋਰਡ ਯੂਨੀਵਰਸਿਟੀ ਦਾ ਪੜਿਆ ਹੋਇਆ ਸੀ ਉਹਦਾ ਨਾਮ ਸੀ ਕਾ ਭਗਤ ਉਸਨੇ ਸਾਰੀ ਹੱਦ ਤੱਕ ਇੰਡੀਆ ਦੀ ਜਿਹੜੇ ਅਫਗਾਨਿਸਤਾਨ ਤੋਂ ਰੂਸੀ ਸਮਾਨ ਆਇਆ ਸੀ ਉਨੇ ਖਬਰਾਂ छापਤੀਆਂ ਤੇ ਥੋੜੇ ਦਿਨਾਂ ਬਾਅਦ ਉਸ ਨੂੰ ਵੀ ਪਤਾ ਨਹੀਂ ਕਿਵੇਂ ਇੰਡੀਆ ਦੀ ਕਾਫੀ ਏਜੰਸੀ ਨੇ ਉਸ ਨੂੰ ਮਰਵਾਤਾ ਅਜੇ ਤੱਕ ਉਹਦਾ ਸੂਪਤਾ ਨਹੀਂ ਲੱਗਿਆ ਬੇਸ਼ੱਕ ਅਸੀਂ ਦੁਨੀਆਂ ਦੇ ਅਖਬਾਰ ਨਵੀਸ ਜਿੰਨਾਂ ਦੇ ਹੈੱਡਕ quartਰ ਨਿਊਯਾਰਕ ਅਮਰੀਕਾ 'ਚ ਹੈ ਉਹਨਾਂ ਨੂੰ ਵੀ ਵਿਸ਼ਿਆਖੇ ਇਹਦਾ ਪਤਾ ਕਰੋ ਕਿ ਨੂੰ ਕਿਵੇਂ ਮੌਤ ਆਈ ਸੂਈ ਸਾਰੀਆਂ ਚੀਜ਼ਾਂ ਹੋਈਆਂ ਤੇ ਜਿਹੜਾ ਸਲਾਹ ਆਇਆ ਬਾਬਾ ਗਿਰਸਾ ਸਿੰਘ ਸੀਗੇ ਸਾਡੇ ਸੰਤ ਮਹਾਤਮਾ ਉਹਨਾਂ ਦਾ ਡੇਰਾ ਸੀਗਾ ਦਿੱਲੀ ਦੇ ਕੋਲੇ ਉੱਥੇ ਫੇਰ ਜਿਹੜੇ ਡਬਲ ਖੜਕੂ ਬਣਾਏਗੇ ਉਹਨਾਂ ਨੂੰ ਪਾਠ ਸਿਖਾਇਆ ਗਿਆ ਪੰਜ ਬਾਣੀਆਂ ਦਾ ਉਹਨਾਂ ਨੂੰ ਪਸ਼ਿਹਰਾ ਦਸਤਾਰ ਪਨੋਣਾ ਸਿਖਾਇਆ ਗਿਆ ਜਿਹੜੀ ਵੀ ਰਿਵਾਇਤ ਸਿੱਖਾਂ ਦੀ ਸੀ ਉਹ ਪੜਾਈ ਗਈ ਉਹਨਾਂ ਨੂੰ ਫੇਰ ਸਾਡੇ ਵਿੱਚ ਛੱਡਿਆ ਗਿਆ ਤੁਹਾਨੂੰ ਪਤਾ ਹੈ ਸਾਡੇ ਨਾ ਕੋਈ ਪਹਾੜ ਹੈਗੇ ਐ ਨਾ ਕੋਈ ਸਮੁੰਦਰ ਹੈ ਸਾਡੀ ਲੋਕ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਹੈ ਜਿਹੜਾ ਕੀ ਲੋਕਾਂ ਨੇ ਸਾਨੂੰ ਸਾਥ ਦਿੱਤਾ ਸਾਡੇ ਬੱਸੇ ਚੱਕੇ ਰੈਫਲਾਂ ਚੱਕੀਆਂ ਲੋਕੋ ਕੇ ਰੱਖਿਆ ਪਰ ਇਹ ਜਿਹੜੇ ਸਰਕਾਰ ਦੇ ਬਨੌਟੀ ਖਾੜਕੂ ਸੀ ਇਹ ਵੀ ਫੇਰ ਖੜਕੂਆਂ ਦੇ ਰੂਪ ਦੇ ਵਿੱਚ ਸਾਡੇ ਘਰਾਂ 'ਚ ਵੜਨ ਲੱਗ ਪਏ ਉੱਥੇ ਇਹਨਾਂ ਨੇ ਜਿਹੜਾ ਸਾਡਾ ਜੰਗਲ ਸੀਗਾ ਉਹ ਖਰਾਬ ਕੀਤਾ ਇਹੋ ਜਿਹੇ ਗੰਦੀਆਂ ਹਰਕਤਾਂ ਕਰਨ ਲੱਗ ਪਏ ਜਿਵੇਂ ਜਿਹੜੇ ਸਾਡੇ ਘਰ ਦੇ ਬੰਦੇ ਸੀਗੇ ਉਹ ਨਫ਼ਰਤ ਕਰਨ ਲੱਗ ਪਏ ਕਿ ਇਹ ਕਿਹੜੇ-ਕਿਹੜੇ ਖੜਕੂ ਆਂ ਜੇ ਅਸਲੀ ਵੀ ਖੜਕੂ ਆ ਜਾਂਦਾ ਸੀ ਤਾਂ ਵੀ ਇਹੋ ਹੋ ਜਾਂਦੇ ਸੀਗੇ ਜੇ ਉਹ ਵਿਸ਼ਵਾਸਿਤ ਤੋੜਤਾ ਤਾਂ ਸਾਡੀ ਮੂਵਮੈਂਟ ਬਿਲਕੁਲ ਖੜੀ ਹੋ ਗਈ ਜੀਹਾਂ ਨੁਕਸਾਨ ਬਹੁਤ ਹੋਇਆ ਤੇ ਜਿਹੜੇ ਲੋਕ ਇਸ ਨੂੰ ਚਲਾਉਂਦੇ ਸੀ ਉਹ ਵੀ ਆਪਣੀ ਜ਼ਿੰਮੇਵਾਰੀ ਮੰਨਣ ਤੇ ਕੌਮ ਦੇ ਕੋਲੇ ਪੇਸ਼ ਹੋਣ ਤੇ ਦੱਸਣ ਕਿ ਅਸੀਂ ਇਹ ਜਥੇਬੰਦੀਆਂ ਨੂੰ ਚਲਾਉਂਦੇ ਸੀ ਅਸੀਂ ਸਰਕਾਰ ਤੇ ਸਕੀਮ ਨੂੰ ਕਿਉਂ ਨਹੀਂ ਸੋਚ ਸਕੇ ਸਾਡੇ ਕੋਲੇ ਖੁਫੀਆ ਏਜੰਸੀ ਕਿਉਂ ਨਹੀਂ ਬਣੀ ਅਸੀਂ ਠੀਕ ਕਰਦੇ ਰਹੇ ਛੋ ਇਹ ਤਾਂ ਪਛੋਕੜ ਦੀ ਗੱਲ ਹੈ ਪਰ ਜਦੋਂ ਵੀ ਅੱਗੇ ਤੋਂ ਕੋਈ ਸਹੀ ਹਰਕਤ ਹੋਊਗੀ ਤਾਂ ਫੇਰ ਸਿਆਣਫਨਾਰ ਚਤਰਾਇਦਨਾਰ ਪੜਾਈ ਲਿਖਾਈ ਦੇ ਨਾਲ ਇਹ ਕੰਮ ਹੋਇਆ ਕਰਦੇ ਐ ਐਮੀਨ aí ਕਿ ਕਮੇਟੀ ਬਣਾ ਲਓ ਹਥਿਆਰ ਫੜਾ ਦਿਓ ਤੇ ਪਾਰ ਕਰਾ ਦਿਓ ਇਹ ਸਾਰਾ ਸਿਸਟਮ ਠੀਕ ਤਰ੍ਹਾਂ ਚੱਲਣਾ ਪਊਗਾ ਦੇਖ ਲਿਆ ਜਾਊਗਾ ਜਦੋਂ ਵੀ ਅਗਲੀ ਆਪਣੀ ਵਾਰੀ ਆਈ ਕਿ ਆਪਾਂ ਨੇ ਸੰਧਤਵਾ ਦੇ ਨਾਲ ਕੋਈ ਮੇਲ ਨਹੀਂ ਰੱਖਣਾ ਹੈ। ਔਰ ਆਪਣਾ ਅਲੱਗਾ ਮੁਲਕ ਬਣਾਉਣਾ ਹੈ। ਹੁਣ ਅਸੀਂ ਪਾਕਿਸਤਾਨ ਦੇ ਨਾਲ ਨਹੀਂ ਲੜਨਾ ਚਾਹੁੰਦੇ। ਮਾਰਠ ਕਹਿੰਦੇ ਸਾਰਿਆਂ ਸਾਰੇ ਜੀਵਨ ਦਾ ਇੱਕ ਦਾਤਾ ਦਸਵੇਂ ਪਾਤਸ਼ਾਹ ਕਹਿੰਦੇ ਮਨੁੱਖੀ ਜਾਤ ਇੱਕ ਸਮਝਿਓ ਫਿਰ ਜੇ ਹਿੰਦੂਤਵਾ ਲੜਾਈ ਲਾਉਂਦੀ ਹੈ ਤੇ ਸਾਡੀ ਜਿਹੜੇ ਗੁਰੂ ਆ ਉਹਨਾਂ ਨੇ ਸਾਰਿਆਂ ਨੇ ਇੱਕ ਬਣਾਇਆ ਤੇ ਅਸੀਂ ਇਸ ਲੜਾਈ ਦੇ ਵਿੱਚ ਕੀ ਪੈਣਾ ਹੈਗਾ ਕੋਈ ਫਾਇਦਾ ਜੇ ਹੁੰਦਾ ਹੋਊਗਾ ਕੌਮੀ ਫੈਸਲਾ ਹੁੰਦਾ ਹੋਊਗਾ ਤਾਂ ਫੇਰ ਤਾਂ ਗੱਲ ਲੈ ਤਾਂ ਅੱਗੇ ਸਾਨੂੰ ਪੁੱਛਣਾ ਹੀ ਨਹੀਂ ਕਿ ਕਿਹੜਾ ਲੜਾਈ ਲੱਕੂਗੀ ਕੀ ਅਸੀਂ ਕੋਈ ਐਹੋ ਜੇ ਬੰਦੇ ਆਂ ਕਿ ਇਹੇ ਲੜਾਈ ਲੱਗੇ ਕਿ ਚਲੋ ਜੀ ਹੁਣ ਲੜਪੋ ਹੁਣ ਲੜਾਈ ਬੰਦ ਹੋ ਗਈ ਹੁਣ ਲੜਪੋ ਹੁਣ ਲੜਾਈ ਬੰਦ ਹੋ ਗਈ ਅਸੀਂ ਇਹ ਤਾਂ ਲੈ ਜਾ ਪਾਉ ਮੈਂ ਚਲੇ ਜਾ ਮੱਜ ਭੈ ਤੇ ਐਹੋ ਜਿਹਾ ਕੰਮ ਨਹੀਂ ਅਸੀਂ ਹੁਣ ਦਿੰਦੇ ਫਿਰ ਜਿਹੜੀਆਂ ਨਾਰਾਜ਼ਗੀਆਂ ਚੱਲਦੀਆਂ ਚਿੱਟੇ ਦੀਆਂ ਉਹ ਮੁੰਡੇ ਫੜੀ ਜਾਂਦੇ ਆ ਉਹਨਾਂ ਦੇ ਘਰ ਤੋੜੀ ਜਾਂਦੇ ਆ ਪਰ ਜਿੰਨਾ ਚਿਰ ਨੌਕਰੀਆਂ ਨਹੀਂ ਪੈਦਾ ਕਰਦੇ ਤੇ ਇਹ ਥੋੜਾ ਬਹੁਤਾ ਤਾਂ ਕੰਮ ਚੱਲੂਗਾ ਜਿੰਨਾ ਚਿਰ ਤੁਸੀਂ ਨੌਕਰੀ ਨਹੀਂ ਪੈਦਾ ਕਰਦੇ ਲੋਕਾਂ ਦੇ ਲਈ ਬੇਰੁਜ਼ਗਾਰੀ ਨਹੀਂ ਹੋਈ ਪਈ ਹੈ ਤਾਂ ਫਿਰ ਲੋਕ ਠਿਗੀ ਕਰਨਗੇ ਗੈਂਗਸਟਰ ਕਹਤਾ ਜੀ ਉਹ ਤਾਂ ਤੋੜਦਾ ਪਰ ਨੂੰ ਤੋਂ ਬਗੈਰ ਤੂੰ ਕਿਸੇ ਦਾ ਘਰ ਨਹੀਂ ਤੋੜ ਸਕਦਾ ਕਿਸ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਤੇ ਕਿਵੇਂ ਕੀਤਾ ਗਾਰੇ ਆਪਣੇ ਆਪ ਹੀ ਐਸਾ ਨਹੀਂ ਹੋ ਸਕਦਾ ਅਸੀਂ ਕਈ ਵਾਰੀ ਸਟੇਟਮੈਂਟਾਂ ਦਿੱਤੀਆਂ ਤੇ ਥੋੜਾ ਜਿਹਾ ਫਰਕ ਪਿਆ ਕਸ਼ਮੀਰ ਦੇ ਵਿੱਚ ਵੀ ਜੇ ਖੜਪੂ ਹੈ ਜੀ ਇਹ ਦਾ ਘਰ ਤੋੜ ਦੋ ਭੰਨ ਦੋ ਬਰੂਦ ਦੇ ਨਾਲ ਅਨੇ ਜੰਨਾ ਚੇਰ ਅਸੀਂ ਖਗੂਨ ਦੇ ਧਾਰੇ ਦੇ ਵਿੱਚ ਰਹਿੰਦੇ ਆਂ ਫਿਰ ਖਗੂਨ ਦੇ ਧਾਰੇ ਦੇ ਵਿੱਚ ਪੜਟਾਇਆ ਸਜਿਆ ਸਾਨੂੰ ਕੈਦ ਹੋ ਸਕਦੀ ਹੈ 30 ਸਾਲ ਦੇ ਸਾਡੇ ਸਿੱਖ ਜੇਲਾਂ ਦੇ ਵਿੱਚ ਬੈਠੇ ਆ ਕਿਸ ਨੇ ਸੋਚਿਆ ਹੀ ਨਹੀਂ ਹੈ ਕਿ 30 ਸਾਲ ਹੋ ਗਏ ਅਸੀਂ ਬਹੁਤ ਛੋਟੀ ਮੀਟਿੰਗ ਅਟਾਰੀ ਬਾਰਡਰ ਤੇ ਕੀਤੀ ਹੈ ਕਿ ਬਾਰਡਰ ਖੋਲੋ ਉਹਦਾ ਅਸਰ ਬਹੁਤ ਪਿਆ ਤੇ ਹੁਣ ਤਰੀ ਤਿੰਨ ਤਰੀ ਨੂੰ ਫਰੋਸਪੋਰ ਹਸੈਣੀ ਵਾਲਾ ਖੋਲਣ ਦੇ ਲਈ ਫੇਰ ਮੀਟਿੰਗ ਤੇ ਮੈਂ ਦਨਖੰਦ ਸਾਨੂੰ ਸਾਰੀਆਂ ਜੱਥੇਬੰਦੀਆਂ ਨੂੰ ਤੁਹਾਨੂੰ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆਂ ਕਿ ਤੇਨ ਟ੍ਰਿਕ ਨੂੰ ਜਿਹੜਾ ਮੇਰੇ ਫੋਸਪਰ ਜਰੂਰ ਆਓ ਜੀ ਜੇ ਨਾਲ ਆਪਾਂ ਏਕਤਾ ਦਿਖਾ ਕੇ ਇਹ ਜਿਹੜਾ ਜਨਰਲ ਆਉਣ ਵਾਲੇ ਬੰਦੇ ਐ ਇਹਨਾਂ ਨੂੰ ਦੱਸਿਏ ਕਿ ਜੰਗ ਤਾਂ ਲੱਗਦਾ ਹੁੰਦਾ ਜਦੋਂ ਸਹਿਮਤੀ ਹੁੰਦੀ ਹੈ ਜਦੋਂ ਭਾਈਚਾਰਾ ਹੁੰਦਾ ਜਦੋਂ ਬੈਠ ਕੇ ਮਤੇ ਪਾਸ ਹੁੰਦੇ ਐ ਸਿੱਖਾਂ ਦੇ ਸੁਣੇ ਬਗੈਰ ਸਿੱਖਾਂ ਦੇ ਲੜਾਈ ਲੜਨੀ ਆਪਣਾ ਨਹੀਂ ਲੜਨੀ ਹੈ ਸੋ ਮੈਂ ਅੱਜ ਕਰਦਾ ਚਿੰਤਰੀਖ ਨੂੰ ਤੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਜਿਹੜਾ ਅੱਜ ਇਹਨਾਂ ਨੇ ਖਾਲਸਾਪਨ ਦੇ ਉੱਤੇ ਬਹੁਤ ਸੋਹਣਾ ਸੈਮੀਨਾਰ ਕਰਵਾਇਆ ਹਾਂ ਉਠੀ ਉਹ ਫੇਰ ਕਰ ਦੋ ਮੈਂ ਸ਼ੁਕਰੀਆ ਫੇਰ ਮੈਂ ਅਗਿਨਨ ਨਾਮ ਆਸ਼ ਕਰਦੇ ਆ ਕਿ ਜੇੜਾ ਮੈਂ ਖੁਸ਼ਕਿਆ ਜੇ ਕੋਈ ਗਲਤੀ ਹੋ ਗਈ ਹੈ ਉਹਦੀ ਮਾਫੀ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਦਲ ਖਾਲਸਾ ਵੱਲੋਂ ਖਾਲਿਸਤਾਨ ਐਲਾਨ ਨਾਵੇਂ ਨੂੰ ਲੈ ਕੇ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਖਾਲਿਸਤਾਨ ਐਲਾਨ ਨਾਵੇਂ ਦੀ ਜੋ 39ਵੀਂ ਬਰੇਗੰਡ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ ਸਮਰਨਜੀਤ ਸਿੰਘ ਮਾਨ ਵੱਲੋਂ ਸੇਕੋਂਗ ਦੇ ਮੁੱਦਿਆਂ ਨੂੰ ਲੈ ਕੇ ਉਥੇ ਹੀ ਖਾਲਿਸਤਾਨ ਨੂੰ ਲੈ ਕੇ ਜੋ ਵੀ ਆਪਣੇ ਵਿਚਾਰ ਰੱਖੇ ਗਏ ਨੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਸਾਡੇ YouTube ਚੈਨਲ Mix TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ নোਟੀਫਿਕੇਸ਼ਨ ਆਨ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਨੂੰ ਬਹੁਤ-ਬਹੁਤ ਧੰਨਵਾਦ